ਦੇ ਵਿੱਚ ਵਿਕਾਸ ਕਰੂਗਾ ਕੌਣ? ਜੇ ਮੌਜੂਦਾ ਸਰਕਾਰ ਨਹੀਂ ਕਰੂਗੀ, ਮੌਜੂਦਾ ਐਮਐਲਏ ਨਹੀਂ ਕਰੂਗਾ, ਫਿਰ ਵਿਕਾਸ ਕਰੂਗਾ ਕੌਣ? ਲੋਕ ਜਾਣਗੇ ਕਿੱਧਰ ਨੂੰ? ਅਗਾਂਹ ਤਾਂ ਫਿਰ ਲੋਕ ਵੋਟ ਹੀ ਨਹੀਂ ਪਾਉਣਗੇ ਫਿਰ ਤਾਂ ਐਮਐਲਏ ਨੂੰ।
ਉਹਨਾਂ ਨੇ ਉਹਨਾਂ ਨੂੰ ਕਿਸੇ ਤੋਂ ਪਤਾ ਲੱਗਿਆ ਤਾਂ ਹੀ ਉਹਨਾਂ ਨੇ ਇਹ ਗੱਲ ਕਹੀ ਹੈ। ਐ ਤਾਂ ਪੂਰਾ ਪੰਜਾਬ ਇਹਨਾਂ ਦੇ ਖਿਲਾਫ ਬੋਲਦਾ, ਪੂਰੇ ਪੰਜਾਬ ਨੂੰ ਜੇਲ੍ਹਾਂ ਮਾ ਦੇ ਦੂੰਗੇ ਇਹ, ਪੂਰੇ ਪੰਜਾਬ ਨੂੰ ਡਰਾਉਂਗੇ ਇਹ, ਪੂਰਾ ਖੈੜ ਹਲਕਾ ਬੋਲਦਾ ਜਾਂ ਪੂਰੇ ਖੈੜ ਹਲਕੇ ਨੂੰ ਇਹ ਜੇਲ੍ਹਾਂ ਮਾ ਦੇ ਦੂੰਗੇ। ਆ ਦਿੱਲੀ ਦਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜਿਹੜਾ ਕਹਿੰਦਾ ਤਾਂ ਵੀ ਅਸੀਂ ਚਾਹੇ ਸਾਨੂੰ ਕੁਝ ਵੀ ਕਰਨਾ ਪਵੇ, ਹੇਰਾ ਫੇਰੀ ਮਾਪਦੰਡ ਕੁਝ ਵੀ ਕਰਨਾ ਪਵੇ, ਅਸੀਂ ਆਪਣੀ ਸਰਕਾਰ ਬਣਾਉਂਗੇ। ਅੱਜ ਹੜ੍ਹਾਂ ਵੇਲੇ ਕਿੱਥੇ ਆ ਉਹ? ਇਹ ਸਿਰਫ ਡਰਾਮੇਬਾਜ਼ੀ ਹੈ, ਇਹ ਰੀਲਾਂ ਵਾਲੀ ਸਰਕਾਰ ਹੈ। ਇਹ ਸਿਰਫ ਦਿੱਲੀ ਦੇ ਵਿੱਚ ਜਿੱਕਣੇ ਇਹਨਾਂ ਨੇ ਰੀਲਾਂ ਬਣਾ ਬਣਾ ਕੇ ਲੋਕਾਂ ਦਾ ਬੇਵਕੂਫ ਬਣਾਇਆ, ਉਸੇ ਤਰ੍ਹਾਂ ਇਹ ਪੰਜਾਬ ਦੇ ਵਿੱਚ ਬਣਾ ਰਹੇ ਨੇ। ਹੈਲੀਕਾਪਟਰ ਦੇ ਵਿੱਚੋਂ ਮੇਰੇ ਖਿਆਲ ਉਹ ਸੌ ਫੁੱਟ ਉੱਪਰ ਦੇ ਰਾਸ਼ਨ ਘੇਰ ਰਹੇ ਹੈ, ਉਹ ਨੀਚੇ ਪਾਣੀ ਹੈ। ਜੇ ਕੋਈ ਆਪਾਂ ਉੱਪਰ ਦੇ ਰਾਸ਼ਨ ਦਾ ਲਿਫਾਫਾ ਘੇਰੀਏ, ਉਹ ਤਾਂ ਥੱਲੇ ਆ ਕੇ ਬਿਖਰ ਜਾਣਾ, ਖਤਮ ਹੋ ਜਾਣਾ। ਇਹ ਸਿਰਫ ਡਰਾਮੇ, ਇਹਨਾਂ ਦੀ ਮੱਤ ਮਾਰੀ ਗਈ ਹੈ। ਇਹਨਾਂ ਨੂੰ ਇਹ ਨਹੀਂ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ। ਲਿੰਕ ਸੜਕਾਂ ਦਾ ਬੁਰਾ ਹਾਲ ਹੈ, ਪੁਲਾਂ ਦਾ ਬੁਰਾ ਹਾਲ ਹੈ, ਇੱਥੇ ਕੋਈ ਵੀ ਕੰਮ ਕਾਰ ਨਹੀਂ ਹੋਇਆ ਹੈਗਾ। ਖੈੜ ਹਲਕੇ ਦੇ ਵਿੱਚ ਤੁਸੀਂ ਵੀ ਪੱਤਰਕਾਰ ਘੁੰਮਦੇ ਹੋ, ਕੋਈ ਇੱਕ ਪੁਲ ਜਾਂ ਇੱਕ ਸੜਕ ਸੜਕ ਨੂੰ ਬਣੀ ਵੀ ਦਿਖਾਓ ਵੀ ਇੱਥੇ ਬਣੀ ਹੋਵੇ ਕੋਈ।
ਤਾਂ ਤੁਸੀਂ ਆਪਣੇ ਬਿਆਨਾਂ ਦੇ ਪੱਕੇ ਰਹੋਗੇ? ਪੱਕੀਆਂ ਗੱਲਾਂ ਇਹ?
ਉਹ ਅਸੀਂ ਤਾਂ ਪੱਕੇ ਆ ਮਰਦ, ਸਾਨੂੰ ਕਿਤੇ ਡਰ ਭੈ ਨਹੀਂ ਹੈਗਾ। ਸਾਨੂੰ ਅੰਦਰ ਕਰਵਾ ਦੇਵੇ, ਬਾਹਰ ਕਰਵਾ ਦੇਵੇ, ਗੋਲੀ ਮਰਵਾ ਦੇਵੇ, ਅਸੀਂ ਤਾਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਖੜੇ ਆ। ਆਪਣੇ ਹਲਕੇ ਦੇ ਲੋਕਾਂ ਦੀ ਅਸੀਂ ਗੱਲ ਕਰਾਂਗੇ। ਅਸੀਂ ਆਪਣੇ ਹਲਕੇ ਦੇ ਲੋਕਾਂ ਨਾਲ ਬਿਲਕੁਲ ਵੀ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਹਰ ਸੰਸਥਾਵਾਂ ਨੇ ਉਹ ਕਰ ਰਹੇ ਨੇ ਜਾਂ ਸਮਾਜ ਸੇਵੀ ਵੀਰ ਕਰ ਰਹੇ ਨੇ। ਇਹ ਭਗਵੰਤ ਮਾਨ ਕਹਿੰਦਾ ਮੈਂ ਹੈਲੀਕਾਪਟਰ ਦੇਤਾ, ਮੈਂ ਐਂ ਦੇਤਾ, ਫਲਾਣਾ ਦੇਤਾ, ਕੁਝ ਨਹੀਂ ਦਿੱਤਾ ਯਾਰ। ਆਪਣੇ ਹਲਕੇ ਦਾ ਕਿਤੇ ਮੈਨੂੰ ਇਹ ਦੱਸੋ, ਆਪਣੇ ਹਲਕੇ ਦੀ ਐਮਐਲਏ ਨੇ ਕਿਸੇ ਪਿੰਡਾਂ ਦਾ ਦੌਰਾ ਕਰਿਆ? ਕੋਈ ਖਬਰ ਲੱਗੀ?
ਨਹੀਂ ਜਾਂ
ਕਿਹਦੇ ਲਈ ਨਹੀਂ ਕਰਿਆ ਹੈਗਾ। ਇੱਕ ਮੀਂਹ ਪੈਣ ਤੇ ਪੂਰਾ ਹਲਕਾ ਛੱਪੜਾਂ ਦੇ ਵਿੱਚ ਤਬਦੀਲ ਹੋ ਜਾਂਦਾ ਏ। ਅੱਜ ਤੁਸੀਂ ਹਲਕੇ ਦੇ ਵਿੱਚ ਇੱਕ ਗੇੜਾ ਮਾਰ ਕੇ ਦੇਖੋ, ਹਲਕੇ ਦੀ ਜਿਹੜੀ ਲਿੰਕ ਸੜਕ ਹੈ ਉਹਨਾਂ ਦਾ ਬੁਰਾ ਹਾਲ ਹੈ, ਪੁਲਾਂ ਦਾ ਬੁਰਾ ਹਾਲ ਹੈ। ਹੜ੍ਹਾਂ ਦੇ ਕਾਰਨ ਪਾਣੀ ਆਏ ਵੇ, ਤਬਾਹੀ ਮਚੀ ਵੀ ਹੈ ਪੂਰੇ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਇਹਨਾਂ ਹੜ੍ਹਾਂ ਦੀ ਜਿਹੜੀ ਸਥਿਤੀ ਹੈ ਉਸ ਦੇ ਵਿੱਚ ਪੂਰੀ ਤਰ੍ਹਾਂ ਨਾਕਾਮ ਹੋ ਗਈ। ਸਾ ਦਿੱਲੀ ਦਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜਿਹੜਾ ਕਹਿੰਦਾ ਤਾਂ ਵੀ ਅਸੀਂ ਚਾਹੇ ਸਾਨੂੰ ਕੁਝ ਵੀ ਕਰਨਾ ਪਵੇ, ਹੇਰਾ ਫੇਰੀ ਮਾਪਦੰਡ ਕੁਝ ਵੀ ਕਰਨਾ ਪਵੇ, ਅਸੀਂ ਆਪਣੀ ਸਰਕਾਰ ਬਣਾਉਂਗੇ। ਅੱਜ ਹੜ੍ਹਾਂ ਵੇਲੇ ਕਿੱਥੇ ਆ ਉਹ? ਨਵੇਂ ਗਰਾਉਂ ਨੂੰ ਮੈਡਮ ਕਹਿੰਦੇ ਨੇ ਨਵੇਂ ਗਰਾਉਂ ਨੂੰ ਮੈਂ ਟੂਰਿਜ਼ਮ ਹੱਬ ਬਣਾਉਂਗੀ। ਨਵੇਂ ਗਰਾਉਂ ਦਾ ਕਿੰਨਾ ਬੁਰਾ ਹਾਲ ਹੈ, ਖਿਦਰਾਬਾਦ ਦਾ ਕਿੰਨਾ ਬੁਰਾ ਹਾਲ ਹੈ। ਆ ਚਟੋਲੀ ਜਿਹੜੀ ਸੜਕ ਨਹੀਂ ਬਣੀ ਹੁਣ ਤੱਕ। ਖਿਦਰਾਬਾਦ ਤੇ ਲੈ ਕੇ ਖਿਦਰਾਬਾਦ ਨੂੰ ਜਿੰਨੀ ਵੀ ਸੜਕਾਂ ਲੱਗਦੀਆਂ, ਭਾਵੇਂ ਮੀਆਂਪੁਰ, ਕੁਬੈੜੀ, ਟੱਪਰੀਆਂ, ਅਠਾਣੇ ਨੂੰ ਸੰਗਤਪੁਰਾ, ਬਲਾਕ ਮਾਜਰੀ, ਬੁਰਾ ਹਾਲ ਹੈ। ਇਸ ਚੀਜ਼ ਤੇ ਹੈਰਾਨ ਨੇ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ। ਲੋਕ ਇਹਨਾਂ ਦੀ ਇੰਨੀ ਲਾਪਾ ਕਰ ਰਹੇ ਹੈ, ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਸ ਦੇ ਖਿਲਾਫ ਫਿਰ ਇਹ ਪਰਚੇ ਕਰਵਾਉਂਦੇ ਨੇ ਜਾਂ ਫਿਰ ਇਹਨਾਂ ਨੂੰ ਧਮਕੀ ਦਿੰਦੇ ਨੇ। ਨਹੀਂ ਰੱਖ ਸਕਦਾ। ਇਹਨਾਂ ਦੀ ਪਾਰਟੀ ਕਹਿੰਦੀ ਸੀ ਅਸੀਂ ਸੰਵਿਧਾਨ ਨੂੰ ਮੰਨਦੇ ਆ, ਅਸੀਂ ਭਗਤ ਸਿੰਘ ਦੀ ਸੋਚ ਨੂੰ ਮੰਨਦੇ ਆ। ਅੱਜ ਉਹ ਇਹਨਾਂ ਦੀ ਸੋਚ ਕਿੱਥੇ ਗਈ ਹੈ? ਜੋ ਸੰਵਿਧਾਨ ਕਿੱਥੇ ਗਿਆ? ਜੋ ਲੋਕਤੰਤਰ ਕਿੱਥੇ ਗਿਆ? ਕਿਆ ਲੋਕ ਆਪਣੀ ਗੱਲ ਨਹੀਂ ਰੱਖ ਸਕਦੇ ਹੈਗੇ ਪੱਤਰਕਾਰਾਂ ਦੇ ਕੋਲ? ਤੁਸੀਂ ਉਹ ਇੰਟਰਵਿਊ ਲੈ ਕੇ ਆਏ ਨਾ ਗੁਰਸਿੱਖ ਪਰਿਵਾਰ ਦੇ ਨਾ ਬਜ਼ੁਰਗਾਂ ਦੀ। ਜੇ ਇਹਨਾਂ ਦੀ ਸਰਕਾਰ ਸਿਰਫ ਪੰਜ ਸਾਲ ਰਹਿਣੀ ਹੈ, ਇੱਥੇ ਆਪਣਾ ਭਾਈਚਾਰਾ ਖਰਾਬ ਨਾ ਕਰੋ। ਇਹ ਦਿੱਲੀ ਵਾਲੇ ਹੈ, ਹੋ ਸਕਦਾ ਅਨਮੋਲ ਹਲਕੇ ਵਿੱਚ ਦੁਬਾਰਾ ਚੋਣੇ ਨਾ ਲੜੇ, ਜੇ ਉਹ ਇੰਨੇ ਸੱਚੇ ਐ, ਮੈਂ ਅਨਮੋਲ ਗਗਨ ਮਾਨ ਨੂੰ ਕਹਿਣਾ ਚਾਹੁੰਦਾ ਵੀ ਅਗਰ ਤੁਸੀਂ ਇੰਨੇ ਸੱਚੇ ਐ ਤਾਂ ਜਿਹੜਾ ਤੁਹਾਡਾ ਨਾਮ ਆ ਅਫਸਰ ਯੂਜ਼ ਕਰ ਰਹੇ ਐ, ਤੁਸੀਂ ਉਹਨਾਂ ਤੇ ਕਾਰਵਾਈ ਕਰੋ। ਉਹਨਾਂ ਨੂੰ ਪੁੱਛੋ ਵੀ ਤੁਸੀਂ ਮੈਨੂੰ ਕਿਉਂ ਬਦਨਾਮ ਕਰ ਰਹੇ ਹੋ ਲੋਕਾਂ ਦੇ ਵਿੱਚ। ਲੋਕਾਂ ਨੇ ਤਾਂ ਉਹ ਗੱਲ ਕਹੀ ਉਹਨਾਂ ਬਜ਼ੁਰਗਾਂ ਨੇ ਜਿਹੜੀ ਅਫਸਰ ਸਾਹਿਬਾਨਾਂ ਨੇ ਉਹਨਾਂ ਨੂੰ ਕਹੀ ਹੈ।
ਅਸੀਂ ਵੀ ਬਜ਼ੁਰਗਾਂ ਨੂੰ
ਕੋਈ ਕੰਮਕਾਰ ਨਹੀਂ ਹੋਣਾ ਹੈਗਾ। ਮੈਂ ਤਾਂ ਬੀਬਾ ਜੀ ਨੂੰ ਇੱਕੋ ਸੁਨੇਹਾ ਦੇਣਾ ਚਾਹੁੰਦਾ ਕਿ ਬੀਬਾ ਜੀ, ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਛੱਡ ਕੇ ਨਾ ਭੱਜਿਓ। ਅਗਰ ਤੁਹਾਡੇ ਵਿੱਚ ਅਣਖ ਗੈਰਤ ਹੈ, ਤੁਹਾਡੀ ਜ਼ਮੀਰ ਜਾਗਦੀ ਹੈ, ਤਾਂ ਹਲਕਾ ਛੱਡ ਕੇ ਨਾ ਭੱਜਿਓ। ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਦੀ ਇਲੈਕਸ਼ਨ ਲੜਿਓ, ਤਾਂ ਤੁਹਾਨੂੰ ਅਗਰ ਤੁਸੀਂ ਕੰਮ ਕਰੇ ਤਾਂ ਲੋਕ ਤੁਹਾਨੂੰ ਜਿਤਾ ਦੂੰਗੇ, ਅਗਰ ਤੁਸੀਂ ਨਹੀਂ ਕੰਮ ਕਰਿਆ ਤਾਂ ਲੋਕ ਤੁਹਾਨੂੰ ਜ਼ਮਾਨਤ ਜ਼ਬਤ ਕਰਕੇ ਇੱਥੇ ਤੇ ਭਜਾਉਂਗੇ। ਇਹ ਗੱਲ ਯਾਦ ਰੱਖਿਓ।
ਖਰੜ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮਾਲਵਾ ਜ਼ੋਨ ਦੇ ਪ੍ਰਧਾਨ ਨੋਨੂ ਪੱਟੀ ਪਿੰਡ ਖਿਜਰਾਬਾਦ ਤੋਂ ਪੰਜਾਬ ਕਾਂਗਰਸ ਦੇ ਵਿੱਚ ਭਰਤੀ ਹੋਏ ਨੇ। ਜੇ ਗੱਲ ਕਰੀਏ ਕਾਫੀ ਸਾਹਿਬ, ਕਿਵੇਂ ਦੇਖਦੇ ਹੋ, ਤੁਹਾਡਾ ਹਲਕਾ ਵੀ ਖਰੜ ਹੈ ਤੇ ਪੰਜਾਬ ਕਾਂਗਰਸ ਦੇ ਵਿੱਚ ਜੁਆਇਨ ਕੀਤਾ ਤੁਸੀਂ, ਕਿਵੇਂ ਦੇਖਦੇ ਹੋ ਖਰੜ ਦੇ ਮੌਜੂਦਾ ਹਾਲਾਤਾਂ ਨੂੰ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੋ ਕਿ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਜਿਹੜੇ ਹਲਕੇ ਦੇ ਹਾਲਾਤ ਹੈ, ਜੋ ਹਲਕੇ ਦੀਆਂ ਸੜਕਾਂ ਦੇ ਹਾਲਾਤ ਹੈ, ਉਹ ਲੋਕਾਂ ਦੇ ਵਿੱਚ ਖਬਰ ਲੈ ਕੇ ਆ ਰਹੇ ਹੋ ਔਰ ਪੰਜਾਬ ਨੂੰ ਜਗਾ ਰਹੇ ਹੋ ਕਿ ਜਿਹੜਾ ਹਲਕੇ ਦਾ ਵਿਕਾਸ ਹੈ ਉਹ ਹੋਣਾ ਚਾਹੀਦਾ ਹੈ। ਹੁਣ ਮੈਂ ਗੱਲ ਕਰਦੇ ਸਾਡੇ ਪੰਜਾਬ ਗੌਰਮੈਂਟ ਦੀ, ਖਾਸ ਕਰ ਸਾਡੇ ਖਰੜ ਹਲਕੇ ਦੀ। ਮੈਂ ਕਹਿੰਦਾ ਜਦ ਦੀ ਸਰਕਾਰ ਬਣੀ ਹੈ, ਜਦ ਦੀ ਬੀਬਾ ਅਨਮੋਲ ਗਗਨ ਮਾਨ ਐਮ ਐਲ ਏ ਬਣੀ ਹੈ, ਇੱਕ ਵੀ ਕੰਮ ਉਹਨਾਂ ਨੇ ਹਲਕੇ ਦੇ ਲਈ ਨਹੀਂ ਕਰਿਆ ਹੈਗਾ। ਇੱਕ ਮੀਂਹ ਪੈਣ ਤੇ ਪੂਰਾ ਹਲਕਾ ਛੱਪੜਾਂ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਅੱਜ ਤੁਸੀਂ ਹਲਕੇ ਦੇ ਵਿੱਚ ਇੱਕ ਗੇੜਾ ਮਾਰ ਕੇ ਦੇਖੋ, ਹਲਕੇ ਦੀ ਜਿਹੜੀ ਲਿੰਕ ਸੜਕਾਂ ਹੈ ਉਹਨਾਂ ਦਾ ਬੁਰਾ ਹਾਲ ਹੈ, ਪੁਲਾਂ ਦਾ ਬੁਰਾ ਹਾਲ ਹੈ। ਹੜ੍ਹਾਂ ਦੇ ਕਾਰਨ ਪਾਣੀ ਆਏ ਵੇ, ਤਬਾਹੀ ਮਚੀ ਵੀ ਹੈ ਪੂਰੇ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਇਹਨਾਂ ਹੜ੍ਹਾਂ ਦੀ ਜਿਹੜੀ ਸਥਿਤੀ ਹੈ ਉਸ ਦੇ ਵਿੱਚ ਪੂਰੀ ਤਰ੍ਹਾਂ ਨਾਕਾਮ ਹੋ ਗਈ। ਸਾਡੇ ਲਈ
ਨਹੀਂ, ਨਾਕਾਮ ਹੋ ਗਈ, ਪਰ ਤੁਸੀਂ ਨਾ ਇੱਥੇ ਤੁਸੀਂ ਗਲਤ ਹੋ। ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਤਾਂ ਆਪਣਾ ਹੈਲੀਕਾਪਟਰ ਦੇ ਕੇ ਆਏ ਨੇ ਕੱਲ੍ਹ, ਕਹਿੰਦੇ ਵੀ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ, ਉਹੀ ਹੈਲੀਕਾਪਟਰ ਮਤਲਬ ਕਿ ਹੁਣ ਲੋਕਾਂ ਦੇ ਸਮਰਪਿਤ ਹੈ, ਲੋਕਾਂ ਦੀ ਸਮੱਸਿਆ ਸੁਣੀ ਜਾਣਗੀਆਂ।
ਦੇਖੋ, ਇਹ ਸਿਰਫ ਡਰਾਮੇਬਾਜ਼ੀ ਹੈ, ਇਹ ਰੀਲਾਂ ਵਾਲੀ ਸਰਕਾਰ ਹੈ। ਇਹ ਸਿਰਫ ਦਿੱਲੀ ਦੇ ਵਿੱਚ ਜਿੱਕਣ ਇਹਨਾਂ ਨੇ ਰੀਲਾਂ ਬਣਾ ਬਣਾ ਕੇ ਲੋਕਾਂ ਦਾ ਬੇਵਕੂਫ ਬਣਾਇਆ, ਉਸੇ ਤਰ੍ਹਾਂ ਇਹ ਪੰਜਾਬ ਦੇ ਵਿੱਚ ਬਣਾ ਰਹੇ ਨੇ। ਹੈਲੀਕਾਪਟਰ ਦੇ ਵਿੱਚੋਂ ਮੇਰੇ ਖਿਆਲ ਉਹ ਸੌ ਫੁੱਟ ਉੱਪਰ ਦੇ ਰਾਸ਼ਨ ਘੇਰ ਰਹੇ ਹੈ, ਉਹ ਨੀਚੇ ਪਾਣੀ ਹੈ। ਜੇ ਕੋਈ ਆਪਾਂ ਉੱਪਰ ਦੇ ਰਾਸ਼ਨ ਦਾ ਲਿਫਾਫਾ ਘੇਰੀਏ, ਉਹ ਤਾਂ ਥੱਲੇ ਆ ਕੇ ਬਿਖਰ ਜਾਣਾ, ਖਤਮ ਹੋ ਜਾਣਾ। ਇਹ ਸਿਰਫ ਡਰਾਮੇ, ਇਹਨਾਂ ਦੀ ਮੱਤ ਮਾਰੀ ਗਈ ਹੈ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਕਿਆ ਕਰਨਾ ਹੈ ਜਾਂ ਅਸੀਂ ਕਿੱਧਰੋਂ ਤੁਰੀਏ। ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਨੇ ਜੁੱਤੀਆਂ ਮਾਰ ਰਹੇ ਆ, ਲੋਕ ਇਹਨਾਂ ਨੂੰ ਗਾਲਾਂ ਕੱਢ ਰਹੇ ਆ। ਇਹਨਾਂ ਨੇ ਕੱਖ ਨਹੀਂ ਕਰ ਰਹੇ ਕਿ ਪੰਜਾਬ ਦੇ ਇਹਨਾਂ ਨੇ ਬੇੜਾ ਗਰਕ ਕਰਤਾ। ਸਿਰਫ ਦਿੱਲੀ ਵਾਲਿਆਂ ਦੇ ਕਹਿਣ ਤੇ ਚੱਲ ਰਹੇ ਆ, ਪੰਜਾਬ ਨੂੰ ਇਹ ਲੁੱਟ ਖਸੁੱਟ ਕਰ ਰਹੇ ਹੈ। ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ। ਆ ਦਿੱਲੀ ਦਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜਿਹੜਾ ਕਹਿੰਦਾ ਤਾਂ ਵੀ ਅਸੀਂ ਚਾਹੇ ਸਾਨੂੰ ਕੁਝ ਵੀ ਕਰਨਾ ਪਵੇ, ਹੇਰਾ ਫੇਰੀ ਮਾਪਦੰਡ ਕੁਝ ਵੀ ਕਰਨਾ ਪਵੇ, ਅਸੀਂ ਆਪਣੀ ਸਰਕਾਰ ਬਣਾਉਂਗੇ। ਅੱਜ ਹੜ੍ਹਾਂ ਵੇਲੇ ਕਿੱਥੇ ਆ ਉਹ ਜਿਹੜਾ ਲੋਕਾਂ ਨੂੰ ਲੜਾਣੇ ਦੀਆਂ ਸਕੀਮਾਂ ਦੇ ਰਿਹਾ ਤਾਂ ਅੱਜ ਕੇਜਰੀਵਾਲ ਕਿੱਥੇ ਹੈ? ਅੱਜ ਦਿੱਲੀ ਵਾਲੇ ਜਿਹੜੀ ਸਕਸੈਨਾ, ਉਹ ਜਿਹੜੀ ਭਈਆ ਮੰਡਲੀ ਹੈ, ਉਹ ਕਿੱਥੇ ਅੱਜ? ਉਹ ਅੱਜ ਪੰਜਾਬ ਦੇ ਵਿੱਚ ਕਿਤੇ ਨਜ਼ਰ ਨਹੀਂ ਆ ਰਹੀ, ਨਾ ਕਿਤੇ ਪਿੰਡਾਂ ਦੇ ਵਿੱਚ ਨਜ਼ਰ ਆ ਰਹੀ ਹੈ। ਪਿੰਡਾਂ ਦੇ ਵਿੱਚ ਲੋਕ ਆਪਣੇ ਬੰਨ ਆਪ ਮਜ਼ਬੂਤ ਕਰ ਰਹੇ ਨੇ, ਆਪਣੀ ਮੁਸੀਬਤਾਂ ਨਾਲ ਆਪ ਲੜ ਰਹੇ ਨੇ। ਇਹਨਾਂ ਦੀਆਂ ਜਿਹੜੇ ਪਚਾਨਵੇਂ ਅੰਨੇ ਬੋਲੇ ਗੂੰਗੇ ਐਮਐਲਏ ਹੈ, ਉਹ ਸਿਰਫ ਔਰ ਸਿਰਫ ਰੀਲਾਂ ਬਣਾਉਣ ਦੇ ਵਿੱਚ ਮਸ਼ਰੂਫ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਵਿੱਚ ਮਸ਼ਰੂਫ ਨੇ। ਪਿੰਡਾਂ ਦੇ ਵਿੱਚ ਕੋਈ ਵਿਕਾਸ ਨਹੀਂ ਹੈ। ਲਿੰਕ ਸੜਕਾਂ ਦਾ ਬੁਰਾ ਹਾਲ ਹੈ, ਪੁਲਾਂ ਦਾ ਬੁਰਾ ਹਾਲ ਹੈ, ਇੱਥੇ ਕੋਈ ਵੀ ਕੰਮ ਕਾਰ ਨਹੀਂ ਹੋਇਆ ਹੈਗਾ। ਖਰੜ ਹਲਕੇ ਦੇ ਵਿੱਚ ਤੁਸੀਂ ਵੀ ਪੱਤਰਕਾਰ ਘੁੰਮਦੇ ਹੋ, ਕੋਈ ਇੱਕ ਪੁਲ ਜਾਂ ਇੱਕ ਸੜਕ ਸੜਕ ਨੂੰ ਬਣੀ ਵੀ ਦਿਖਾਓ ਵੀ ਇੱਥੇ ਬਣੀ ਹੋਵੇ ਕੋਈ।
ਪਰ ਐਮਐਲਏ ਸਾਹਿਬ ਤਾਂ ਕਹਿੰਦੇ ਨੇ ਵੀ ਅਸੀਂ ਪਿੰਡਾਂ ਦੇ ਵਿੱਚ ਗ੍ਰਾਂਟਾਂ ਵੰਡ ਰਹੇ ਹਾਂ, ਨਵੇਂ ਪੰਚ ਸਰਪੰਚ ਜੁੜ ਰਹੇ ਨੇ, ਮਤਲਬ ਕਿ ਤਰੱਕੀ ਹੋ ਰਹੀ ਹੈ, ਪਾਰਟੀ ਤਾਂ ਵੱਧ ਰਹੀ ਹੈ, ਕੰਮ ਤਾਂ ਚੱਲੇ ਰਹੇ ਨੇ।
ਦੇਖੋ, ਹਲਕੇ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਕੋਈ ਤਰੱਕੀ ਨਹੀਂ ਹੋਇਆ। ਖਰੜ ਸ਼ਹਿਰ ਦਾ ਬੁਰਾ ਹਾਲ ਹੈ, ਨਰਕ ਦੇ ਵਿੱਚ ਤਬਦੀਲ ਹੋ ਗਿਆ। ਨਵੇਂ ਗਰਾਉਂ ਨੂੰ ਮੈਡਮ ਕਹਿੰਦੇ ਨੇ ਨਵੇਂ ਗਰਾਉਂ ਨੂੰ ਮੈਂ ਟੂਰਿਜ਼ਮ ਹੱਬ ਬਣਾਉਂਗੀ। ਨਵੇਂ ਗਰਾਉਂ ਦਾ ਕਿੰਨਾ ਬੁਰਾ ਹਾਲ ਹੈ, ਖਿਦਰਾਬਾਦ ਦਾ ਕਿੰਨਾ ਬੁਰਾ ਹਾਲ ਹੈ। ਆ ਚਟੋਲੀ ਜਿਹੜੀ ਸੜਕ ਨਹੀਂ ਬਣੀ ਹੁਣ ਤੱਕ। ਖਿਦਰਾਬਾਦ ਤੇ ਲੈ ਕੇ ਖਿਦਰਾਬਾਦ ਨੂੰ ਜਿੰਨੀ ਵੀ ਸੜਕਾਂ ਲੱਗਦੀਆਂ, ਭਾਵੇਂ ਮੀਆਂਪੁਰ, ਕੁਬੈੜੀ, ਟੱਪਰੀਆਂ, ਅਠਾਣੇ ਨੂੰ ਸੰਗਤਪੁਰਾ, ਬਲਾਕ ਮਾਜਰੀ, ਬੁਰਾ ਹਾਲ ਹੈ। ਗੱਡੀਆਂ ਲੋਕਾਂ ਦੀਆਂ ਟੁੱਟ ਚੁੱਕੀਆਂ ਏ। ਇਹ ਸਿਰਫ ਔਰ ਸਿਰਫ ਇਹਨਾਂ ਨੂੰ ਮੈਂ ਤਾਂ ਇਸ ਚੀਜ਼ ਤੇ ਹੈਰਾਨ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ। ਲੋਕ ਇਹਨਾਂ ਦੀ ਇੰਨੀ ਲਾਪਾ ਕਰ ਰਹੇ ਹੈ, ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਸ ਦੇ ਖਿਲਾਫ ਫਿਰ ਇਹ ਪਰਚੇ ਕਰਵਾਉਂਦੇ ਨੇ ਜਾਂ ਫਿਰ ਇਹਨਾਂ ਨੂੰ ਧਮਕੀ ਦਿੰਦੇ ਨੇ। ਆ ਤਿਊੜ ਪਿੰਡ ਪਤਾ ਹੀ ਹੈ, ਇੱਕੋ ਗੁਰਸਿੱਖ ਕੁਝ ਬਜ਼ੁਰਗਾਂ ਨੇ ਆਪਣੇ ਮਨ ਦੀ ਇੱਛਾ ਜ਼ਾਹਿਰ ਕੀਤੀ ਹੈ। ਉਹਨਾਂ ਨੇ ਦੇਖੋ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਆਪਣੀ ਗੱਲ ਕੋਈ ਵੀ ਰੱਖ ਸਕਦਾ। ਇਹਨਾਂ ਦੀ ਪਾਰਟੀ ਕਹਿੰਦੀ ਸੀ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਅਸੀਂ ਭਗਤ ਸਿੰਘ ਦੀ ਸੋਚ ਨੂੰ ਮੰਨਦੇ ਹਾਂ। ਅੱਜ ਉਹ ਇਹਨਾਂ ਦੀ ਸੋਚ ਕਿੱਥੇ ਗਈ ਹੈ, ਜੋ ਸੰਵਿਧਾਨ ਕਿੱਥੇ ਗਿਆ, ਜੋ ਲੋਕਤੰਤਰ ਕਿੱਥੇ ਗਿਆ? ਕਿਆ ਲੋਕ ਆਪਣੀ ਗੱਲ ਨਹੀਂ ਰੱਖ ਸਕਦੇ ਹੈਗੇ ਪੱਤਰਕਾਰਾਂ ਦੇ ਕੋਲ? ਤੁਸੀਂ ਉਹ ਇੰਟਰਵਿਊ ਲੈ ਕੇ ਆਏ ਨਾ ਗੁਰਸਿੱਖ ਪਰਿਵਾਰ ਦੇ, ਉਹਨਾਂ ਬਜ਼ੁਰਗਾਂ ਦੀ, ਜੇ ਉਹਨਾਂ ਨੇ ਉਹਨਾਂ ਨੂੰ ਕਿਸੇ ਤੋਂ ਪਤਾ ਲੱਗਿਆ ਤਾਂ ਹੀ ਉਹਨਾਂ ਨੇ ਇਹ ਗੱਲ ਕਹੀ ਹੈ। ਐ ਤਾਂ ਪੂਰਾ ਪੰਜਾਬ ਇਹਨਾਂ ਦੇ ਖਿਲਾਫ ਬੋਲਦਾ, ਪੂਰੇ ਪੰਜਾਬ ਨੂੰ ਜੇਲ੍ਹਾਂ ਮਾ ਦੇ ਦੂੰਗੇ ਇਹ, ਪੂਰੇ ਪੰਜਾਬ ਨੂੰ ਡਰਾਉਂਗੇ ਇਹ, ਪੂਰਾ ਖਰੜ ਹਲਕਾ ਬੋਲਦਾ ਜਾਂ ਪੂਰੇ ਖਰੜ ਹਲਕੇ ਨੂੰ ਇਹ ਜੇਲ੍ਹਾਂ ਮਾ ਦੇ ਦੂੰਗੇ। ਕੱਲ ਅੱਧੀ ਰਾਤ ਉਹਨਾਂ ਦੇ ਘਰਾਂ ਪੁਲਿਸ ਭੇਜੀ ਹੈ। ਇਹਨਾਂ ਦੇ ਹੀ ਆਗੂ ਜਿਹੜਾ ਤਿਊੜ ਪਿੰਡ ਦੇ ਇਹਨਾਂ ਨੇ ਗੈਰ ਰਲੇ ਵੇ ਹੈ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਇਹਨਾਂ ਦੀ ਸਰਕਾਰ ਸਿਰਫ ਪੰਜ ਸਾਲ ਰਹਿਣੀ ਹੈ, ਇੱਥੇ ਆਪਣਾ ਭਾਈਚਾਰਾ ਖਰਾਬ ਨਾ ਕਰੋ। ਇਹ ਦਿੱਲੀ ਵਾਲੇ ਹੈ, ਹੋ ਸਕਦਾ ਅਨਮੋਲ ਹਲਕੇ ਵਿੱਚ ਦੁਬਾਰਾ ਚੋਣੇ ਨਾ ਲੜੇ। ਜੇ ਉਹ ਇੰਨੇ ਸੱਚੇ ਹੈ, ਮੈਂ ਅਨਮੋਲ ਗਗਨ ਮਾਨ ਨੂੰ ਕਹਿਣਾ ਚਾਹੁੰਦਾ ਵੀ ਅਗਰ ਤੁਸੀਂ ਇੰਨੇ ਸੱਚੇ ਹੈ ਤਾਂ ਜਿਹੜਾ ਤੁਹਾਡਾ ਨਾਮ ਅਫਸਰ ਯੂਜ਼ ਕਰ ਰਹੇ ਹੈ, ਤੁਸੀਂ ਉਹਨਾਂ ਤੇ ਕਾਰਵਾਈ ਕਰੋ। ਉਹਨਾਂ ਨੂੰ ਪੁੱਛੋ ਵੀ ਤੁਸੀਂ ਮੈਨੂੰ ਕਿਉਂ ਬਦਨਾਮ ਕਰ ਰਹੇ ਹੋ ਲੋਕਾਂ ਦੇ ਵਿੱਚ। ਲੋਕਾਂ ਨੇ ਤਾਂ ਉਹ ਗੱਲ ਕਹੀ ਉਹਨਾਂ ਬਜ਼ੁਰਗਾਂ ਨੇ ਜਿਹੜੀ ਅਫਸਰ ਸਾਹਿਬਾਨਾਂ ਨੇ ਉਹਨਾਂ ਨੂੰ ਕਹੀ ਹੈ।
ਅਸੀਂ ਵੀ ਬਜ਼ੁਰਗਾਂ ਨੂੰ ਸਵਾਲ ਕੀਤਾ ਸੀ ਵੀ ਮੈਡਮ ਹੁਣ ਤਾਂ ਕਹਿੰਦੇ ਨੇ, ਭਗਵੰਤ ਮਾਨ ਸਾਹਿਬ ਵੀ ਕਹਿੰਦੇ ਨੇ ਵੀ ਭ੍ਰਿਸ਼ਟਾਚਾਰ ਦੇ ਅਸੀਂ ਤਾਂ ਖਿਲਾਫ ਹੈ, ਅਸੀਂ ਤਾਂ ਸਖਤ ਨਿਖੇਧੀ ਕਰਦੇ ਹਾਂ, ਉੱਪਰ ਟੋਲ ਫ੍ਰੀ ਨੰਬਰ ਦਿੱਤੇ ਹੋਏ ਨੇ, ਜਦ ਮਰਜ਼ੀ ਸਾਨੂੰ ਫੋਨ ਕਰੋ, ਵੱਡੇ ਅਧਿਕਾਰੀਆਂ ਨੂੰ, ਅਫਸਰਾਂ ਨੂੰ ਫੋਨ ਕਰੋ, ਅਸੀਂ ਤਾਂ ਮਤਲਬ ਕਿ ਮੌਕੇ ਤੇ ਆਣ ਕੇ ਬੰਦਿਆਂ ਨੂੰ ਫੜਾਂਗੇ।
ਦੇਖੋ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਇਹ ਮਸ਼ਹੂਰੀ ਵਾਲੀ ਸਰਕਾਰ ਹੈ। ਇਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ, ਅਸੀਂ ਨਸ਼ਾ ਖਤਮ ਕਰਤਾ, ਭ੍ਰਿਸ਼ਟਾਚਾਰ ਖਤਮ ਕਰਤਾ। ਇਹਨਾਂ ਨੇ ਕੱਖ ਨਹੀਂ ਕਰਿਆ ਹੈਗਾ, ਇੱਕ ਵੀ ਕੰਮ ਇਹਨਾਂ ਨੇ ਪੰਜਾਬ ਲਈ ਨਹੀਂ ਕਰਿਆ। ਆਪਣੇ ਵਾਅਦਿਆਂ ਤੋਂ ਸਰਕਾਰ ਫੇਲ ਹੈ। ਇਹਨਾਂ ਨੇ ਪੰਜਾਬ ਦਾ ਔਰ ਸਾਡੇ ਹਲਕੇ ਦਾ ਬੇੜਾ ਗਰਕ ਕਰਤਾ, ਠੀਕ ਹੈ ਨਾ? ਦੇਖੋ, ਲੋਕ ਤਾਂ ਜੇ ਲੋਕਾਂ ਨੂੰ ਕੁਝ ਪਤਾ ਲੱਗਦਾ, ਲੋਕਾਂ ਦੇ ਵਿੱਚ ਗੱਲਬਾਤ ਚੱਲਦੀ ਹੈ, ਤਾਂ ਲੋਕ ਤਾਂ ਬੋਲੂਗੇ। ਐਮਐਲਏ ਨੂੰ ਬਾਰ-ਬਾਰ ਸਪਸ਼ਟੀਕਰਨ ਦੇਣ ਦੀ ਕੀ ਲੋੜ ਹੈ? ਪਹਿਲਾਂ ਪੈਂਤ ਬਰੇ ਦੀ ਪੰਚਾਇਤ ਨੇ ਇਹਨਾਂ ਤੇ ਇਲਜ਼ਾਮ ਲਗਾਏ ਵੀ ਸਾਤੇ ਜਿਨ੍ਹਾਂ ਨੇ ਸਾਨੂੰ ਗ੍ਰਾਂਟ ਇਸ਼ੂ ਕਰਨੀ ਹੈ, ਉਹ ਸਾਤੋਂ ਪੈਂਤੀ ਲੱਖ ਦੀ ਕਮਿਸ਼ਨ ਕਰ ਮੰਗ ਰਹੇ ਹੈ। ਉਸ ਤੋਂ ਬਾਅਦ ਇੱਕ ਨਾਡੇ ਮੰਦਿਰ ਹੈ, ਉਸ ਮੰਦਿਰ ਤੇ ਕੁਝ ਬੰਦਿਆਂ ਨੇ ਇਹਨਾਂ ਦਾ ਨਾਮ ਲੈ ਕੇ ਨਜਾਇਜ਼ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੇ ਕਾਰਵਾਈ ਕਰਨੀ ਸੀ। ਫਿਰ ਇਹਨਾਂ ਦੀ ਹੀ ਪਾਰਟੀ ਦਾ ਆਗੂ ਹਰਜੀਤ ਬੰਟੀ, ਉਹਨੇ ਲਾਈਵ ਹੋ ਕੇ ਕਿਹਾ ਹੈ ਕਿ ਖਰੜ ਦੇ ਵਿੱਚ ਜਿੱਥੇ ਬੀਬਾ ਅਨਮੋਲ ਗਗਨ ਮਾਨ ਦਾ ਦਫ਼ਤਰ ਹੈ, ਉਹਦੇ ਗੱਲ ਇੱਕ ਸ਼ੋਰੂਮ ਬਣ ਰਿਹਾ ਦੋ ਨੰਬਰ ਦੇ ਵਿੱਚ। ਉਹ ਮੈਂ ਤਾਂ ਨਹੀਂ ਜੀਭ ਲਾਤੀ ਹਰਜੀਤ ਬੰਟੀ ਦੇ, ਉਹ ਬੋਲ ਰਿਹਾ ਨਾ। ਇੱਕ ਕਰਾਲੀ ਦੇ ਵਿੱਚ ਬਿਲਡਿੰਗ ਬਣ ਰਹੀ ਸੀ, ਉਹ ਪਹਿਲਾਂ ਦੋ ਵਾਰੀ ਬੀਬਾ ਜੀ ਨੇ ਮੇਰੇ ਖਿਆਲ ਉਹ ਬਿਲਡਿੰਗ ਨੂੰ ਬਲਡੋਜ਼ਰ ਲੈ ਕੇ ਢਾਇਆ, ਉਹ ਤੀਹ ਵਾਰੀ ਤਿਆਰ ਹੋ ਗਿਆ। ਕੀ ਦੀ ਸ਼ਾਇਦ ਤਿਆਰ ਹੋ ਗਿਆ ਉਹ।
ਤਾਂ ਤੁਸੀਂ ਆਪਣੇ ਬਿਆਨਾਂ ਦੇ ਪੱਕੇ ਰਹੋਗੇ? ਪੱਕੀਆਂ ਗੱਲਾਂ ਇਹ?
ਉਹ ਅਸੀਂ ਤਾਂ ਪੱਕੇ ਆ ਮਰਦ, ਸਾਨੂੰ ਕਿਤੇ ਡਰ ਭੈ ਨਹੀਂ ਹੈਗਾ। ਸਾਨੂੰ ਅੰਦਰ ਕਰਵਾ ਦੇਵੇ, ਬਾਹਰ ਕਰਵਾ ਦੇਵੇ, ਗੋਲੀ ਮਰਵਾ ਦੇਵੇ, ਅਸੀਂ ਤਾਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਖੜੇ ਆ। ਆਪਣੇ ਹਲਕੇ ਦੇ ਲੋਕਾਂ ਦੀ ਅਸੀਂ ਗੱਲ ਕਰਾਂਗੇ। ਅਸੀਂ ਆਪਣੇ ਹਲਕੇ ਦੇ ਲੋਕਾਂ ਨਾਲ ਬਿਲਕੁਲ ਵੀ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਤਿਊੜ ਪਿੰਡ ਦੇ ਵਾਸੀਆਂ ਦੇ ਨਾਲ ਹੈ, ਉਹਨਾਂ ਬਜ਼ੁਰਗਾਂ ਦੇ ਨਾਲ ਹੈ, ਉਹਨਾਂ ਗੁਰਸਿੱਖ ਪਰਿਵਾਰਾਂ ਦੇ ਨਾਲ ਹੈ। ਜਿਹੜਾ ਵੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰੂੰਗਾ, ਅਸੀਂ ਉਸ ਦੇ ਨਾਲ ਖੜੇ ਹੈ।
ਪੰਜਾਬ ਕਾਂਗਰਸ ਕੀ ਕੰਮ ਕਰ ਰਹੀ ਹੈ? ਤੁਹਾਡੀ ਪਾਰਟੀ ਕੀ ਕੰਮ ਕਰ ਰਹੀ ਹੈ ਪਿੰਡਾਂ ਦੇ ਵਿੱਚ?
ਪੰਜਾਬ ਕਾਂਗਰਸ ਬਹੁਤ ਵਧੀਆ ਕੰਮ ਕਰ ਰਹੀ ਹੈ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਤੇ ਉਹਨਾਂ ਨੂੰ ਥੋੜਾ ਸਮਾਂ ਮਿਲਿਆ ਤਾਂ ਉਹਨਾਂ ਨੇ ਬਹੁਤ ਹੀ ਜ਼ਿਆਦਾ ਕੰਮ ਕਰੇ ਤੇ, ਲੇਕਿਨ ਕਿਤੇ ਨਾ ਕਿਤੇ ਲੋਕ ਇਹ ਚਾਹੁੰਦੇ ਸੀ ਕਿ ਇੱਕ ਬਦਲਾਅ ਆਵੇ। ਬਦਲਾਅ ਦੇ ਚੱਕਰ ਦੇ ਵਿੱਚ ਇਹਨਾਂ ਨੂੰ ਜਿਤਾਇਆ ਤਾਂ, ਲੇਕਿਨ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਜਦੋਂ ਪੰਜਾਬ ਕਾਂਗਰਸ ਦੀ ਇੱਥੇ ਸਰਕਾਰ ਬਣੂਗੀ, ਇੱਕ ਵੱਡੇ ਫਤਵੇ ਨਾਲ ਕਾਂਗਰਸ ਦੀ ਸਰਕਾਰ ਬਣੂਗੀ। ਇਹ ਜਿਹੜੇ ਵਿਗੜੇ ਹੋਏ ਕੰਮ ਹੈ, ਇਹ ਜਿਹੜੇ ਰੁਕੇ ਹੋਏ ਕੰਮ ਹੈ, ਜਿਹੜੀਆਂ ਪੁਲੀਆਂ ਲੱਗਣੀਆਂ, ਸੜਕ ਲੱਗਣੀਆਂ, ਸੜਕਾਂ ਬਣਨੀਆਂ, ਇਹ ਪੁਲ ਲੱਗਣੇ, ਇਹ ਸਾਰੇ ਕੰਮ ਕਾਂਗਰਸ ਕਰੂਗੀ। ਪਹਿਲੇ ਵੀ ਕਾਂਗਰਸ ਨੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕੀਤਾ। ਜਿਹੜੀਆਂ ਸੜਕਾਂ, ਇਹ ਪੁਲ ਲੱਗੇ ਹੈ, ਇਹ ਸਭ ਕਾਂਗਰਸ ਦੀ ਹੀ ਦੇਣ ਹੈ।
ਨਹੀਂ, ਜਦੋਂ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨੂੰ ਜਾ ਕੇ ਸਵਾਲ ਕਰਦੇ, ਤੁਸੀਂ ਤਿਊੜ ਦੀ ਗੱਲ ਕੀਤੀ ਹੈ, ਜੇ ਤਿਊੜ ਦੇ ਵਿੱਚ ਪਿੰਡਾਂ ਨੂੰ ਜਾ ਕੇ ਸਵਾਲ ਕੀਤੇ ਵੀ ਸੜਕਾਂ ਬਣਾਈਆਂ ਕਿਹਨੇ ਨੇ, ਕਹਿੰਦੇ ਜੀ ਵੀ ਅਕਾਲੀ ਦਲ ਵਾਲਿਆਂ ਨੇ ਬਣਾਈਆਂ, ਕਾਂਗਰਸ ਵਾਲਿਆਂ ਨੇ ਕੰਮੇ ਨਹੀਂ ਕੀਤੇ।
ਚਲੋ, ਚਾਹੇ ਅਕਾਲੀ ਦਲ ਨੇ ਬਣਾਈਆਂ, ਚਾਹੇ ਕਾਂਗਰਸ ਨੇ ਬਣਾਈਆਂ, ਕਾਂਗਰਸ ਨੇ ਵੀ ਬਹੁਤ ਕੰਮ ਕਰਿਆ, ਅਕਾਲੀ ਨੇ ਵੀ ਕਿਤੇ ਨਾ ਕਿਤੇ ਬਹੁਤ ਕੰਮ ਕਰਿਆ। ਇਹ ਗੱਲ ਮੰਨਣ ਯੋਗ ਹੈਗੀ ਹੈ, ਇਸ ਤੇ ਅਸੀਂ ਮੁੱਕਰਦੇ ਨਹੀਂ ਹੈ। ਲੇਕਿਨ ਇਹਨਾਂ ਤੇ ਕਰਿਆ ਹੀ ਕੱਖ ਨਹੀਂ। ਇਹਨਾਂ ਨੇ ਇੱਕ ਪੈਚ ਵਰਕ ਹੀ ਦਿਖਾ ਦਿਓ ਯਾਰ, ਕਿਤੇ ਸੜਕ ਨੂੰ ਲੱਗਿਆ ਹੋਵੇ।
ਕਹਿੰਦੇ ਜੀ ਕਾਂਗਰਸ ਵਾਲੇ ਤਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ ਸੀਗੇ।
ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਈ ਸੀ, ਉਹ ਪਾਰਟੀ ਦੇ ਵਿੱਚ ਨਹੀਂ ਰਹੇ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ।
ਹੂੰ
ਤੁਹਾਨੂੰ ਵੀ ਪਤਾ ਹੀ ਹੈ, ਉਹ ਸਭ ਨੂੰ ਪਤਾ ਹੀ ਹੈ। ਹੁਣ ਨਵੇਂ ਸਿਰੇ ਤੇ ਨਵੀਂ ਸੋਚ ਨਾਲ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆ ਰਹੀ ਹੈ ਤੇ ਉਹ ਹਲਕੇ ਦਾ ਵਿਕਾਸ ਵੀ ਤੇ ਪੰਜਾਬ ਦਾ ਵਿਕਾਸ ਵੀ ਕਰਾਉਂਗੀ। ਤੁਸੀਂ ਇਹਨਾਂ ਦੇ ਆਗੂ ਨੂੰ ਪੁੱਛੋ ਤਾਂ ਸਹੀ ਯਾਰ ਵੀ ਇਹਨਾਂ ਨੇ ਕਰਿਆ ਕਿਆ ਯਾਰ। ਇਹ ਆਏ ਸਾਲ ਕਹਿ ਦਿੰਦੇ ਆ ਕਿ ਬਰਸਾਤਾਂ ਦੇ ਬਾਅਦ ਕੰਮ ਲਾਉਂਗੇ, ਆ ਚੌਥੀ ਬਰਸਾਤ ਹੈ, ਚੌਥਾ ਸਾਲ ਆਮ ਆਦਮੀ ਪਾਰਟੀ ਲੱਗ ਗਿਆ। ਅਸੀਂ ਗੂੜੇ ਪਿੰਡ ਜਾ ਕੇ ਆਏ, ਉੱਥੇ ਮੈਂ ਕਹਿੰਦਾ ਪੰਜ ਸੱਤ ਪਿੰਡਾਂ ਦਾ ਸੰਪਰਕ ਟੁੱਟ ਗਿਆ, ਠੀਕ ਹੈ ਨਾ, ਉਹ ਪੁਲ ਦੇ ਵਿੱਚ ਪਾੜ ਪੈ ਗਿਆ, ਲੋਕਾਂ ਨੂੰ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ।
ਜੈਂਤੀ ਮਾਜਰਾ ਵਾਲੇ ਪਿੰਡਾਂ ਦੀ ਗੱਲ ਕਰ ਰਹੇ ਹੋ ਸ਼ਾਇਦ ਤੁਸੀਂ?
ਜੀ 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 ਜੈਂਤੀ ਮਾਜਰੀ ਦਾ ਅਸੀਂ ਜਾ ਕੇ ਵੀ ਆਏ ਹੈ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਮਿਲ ਕੇ ਵੀ ਆਏ ਹੈ, ਅਸੀਂ ਮੌਕਾ ਵੀ ਦੇਖ ਕੇ ਆਏ ਹਾਂ, ਅਸੀਂ ਖੇੜ ਵੀ ਜਾ ਕੇ ਆਏ ਹਾਂ, ਤਿਊੜ ਵੀ ਜਾ ਕੇ ਆਏ ਹੈ। ਖਿਦਰਾਬਾਦ ਤੋਂ ਸਾਡਾ ਏਰੀਆ ਹੀ ਹੈ ਇੱਧਰ ਨਵੇਂ ਗਰਾਊਂਡ ਦੇ ਵਿੱਚ। ਮੈਂ ਕਹਿੰਦਾ ਇੱਕ ਵੀ ਕੰਮ ਨਹੀਂ ਕਰਿਆ ਇਹਨਾਂ ਨੇ। ਕੋਈ ਮੈਨੂੰ ਇੱਕ ਕੰਮ ਤੁਸੀਂ ਦੱਸ ਤਾਂ ਦਿਓ, ਤੁਸੀਂ ਆਪ ਪੱਤਰਕਾਰ ਹੈ, ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਜੇ ਇਹਨਾਂ ਨੇ ਕੰਮ ਕਰਿਆ ਹੁੰਦਾ ਤਾਂ ਤੁਹਾਨੂੰ ਸੜਕਾਂ ਦੀ ਖਬਰ ਲੈਣ ਦੀ ਕਿਆ ਲੋੜ ਪੈ ਗਈ ਸੀ? ਤੁਸੀਂ
ਉਹਨਾਂ ਦੇ ਵਿੱਚ ਵਿਕਾਸ ਕਰੂਗਾ ਕੌਣ ਜੇ ਮੌਜੂਦਾ ਸਰਕਾਰ ਨਹੀਂ ਕਰੂਗੀ, ਮੌਜੂਦਾ ਐਮਐਲਏ ਨਹੀਂ ਕਰੂਗਾ, ਫਿਰ ਵਿਕਾਸ ਕਰੂਗਾ ਕੌਣ? ਲੋਕ ਜਾਣਗੇ ਕਿੱਧਰ ਨੂੰ? ਅਗਾਂਹ ਤਾਂ ਫਿਰ ਲੋਕ ਵੋਟ ਹੀ ਨਹੀਂ ਪਾਉਣਗੇ ਫਿਰ ਤਾਂ ਐਮਐਲਏ ਨੂੰ।
ਵੋਟ ਇਹਨਾਂ ਨੂੰ ਕਿਸੇ ਨੇ ਨਹੀਂ ਪੈਣੀ ਹੈਗੀ, ਇਹਨਾਂ ਨੇ ਕੋਈ ਕੰਮ ਨਹੀਂ ਕਰਨਾ। ਖਰੜ ਦੇ ਵਿੱਚ ਲੋਕਾਂ ਨੇ ਸੜਕਾਂ ਨੂੰ ਆਪ ਸਾਫ਼ ਕਰਿਆ, ਆਪ ਟੋਏ ਭਰੇ ਹੈ। ਗੂੜੇ ਕਸੌਲੀ ਵਾਲੀ ਸਾਈਡ ਵੀ ਅਸੀਂ ਜੈਂਤੀ ਮਾਜਰੀ ਵਾਲੀ ਸਾਈਡ ਜਾ ਕੇ ਆਏ ਆ, ਉਹਨਾਂ ਲੋਕਾਂ ਨੇ ਵੀ ਇਹੀ ਗੱਲ ਕਰੀ ਹੈ ਕਿ ਜੇ ਸਰਕਾਰ ਨਹੀਂ ਕੁਝ ਕਰਦੀ ਤਾਂ ਅਸੀਂ ਕੁਝ ਪੈਸੇ ਢਾਲ ਕੇ ਅਸੀਂ ਉਰੇ ਆਪ ਕੰਮ ਕਰਵਾ ਲੈਂਦੇ ਆ। ਫਿਰ ਵੋਟਾਂ ਕਿਸ ਗੱਲ ਨੂੰ ਲੋਕਾਂ ਨੇ ਪਾਈਆਂ? ਐਡਾ ਵੱਡਾ ਫਤਵਾ ਦੇ ਕੇ ਬਾਨਵੇਂ ਐਮਐਲਏ ਇਹਨਾਂ ਨੇ ਬਣਾਏ ਹੈ, ਅੱਸੀ ਹਜ਼ਾਰ ਵੋਟ ਦੇ ਨਾਲ ਬੀਬਾ ਜੀ ਜਿੱਤੇ ਹੈ, ਤੇ ਫਿਰ ਉਹ ਕਿਉਂ ਜਿੱਤੇ ਹੈ?
ਲੱਗਦਾ ਮੈਡਮ ਨੂੰ ਬਹੁਤ ਪਿਆਰ ਮਿਲਿਆ ਪਿੰਡਾਂ ਦੇ ਵਿੱਚ। ਮੈਂ ਕਹਿੰਦਾ ਲੋਕ ਬਹੁਤ ਮਤਲਬ ਕਿ ਸਤਿਕਾਰ ਦਿੰਦੇ ਸੀਗੇ, ਬਜ਼ੁਰਗ ਹੋਣ, ਵੀਰ ਹੋਣ, ਮਤਲਬ ਕਿ ਜਿੰਨਾ ਪਿਆਰ ਲੱਗਦਾ ਵੀ ਖਰੜ ਹਲਕੇ ਦੇ ਵਿੱਚ ਅਨਮੋਲ ਗਗਨ ਮਾਨ ਉਹਨਾਂ ਨੂੰ ਮਿਲਿਆ, ਸ਼ਾਇਦ ਕਿਸੇ ਨੂੰ ਲੀਡਰ ਨੂੰ ਮਿਲਿਆ ਨਹੀਂ ਹੋਣਾ ਪੂਰੇ ਪੰਜਾਬ 'ਚ।
ਉਹ ਲੋਕ ਪਿਆਰ ਵਾਪਸ ਵੀ ਦੇਣ ਲੱਗੇ ਨਾ, ਹੁਣ ਮਿਲ ਰਿਹਾ ਨਾ ਵਾਪਸ ਪ੍ਰਸ਼ਾਦ, ਲੋਕ ਉਹਨਾਂ ਨੂੰ ਰੋਜ਼ ਦੇ ਰਹੇ ਹੈ।
ਹੂੰ
ਉਹ ਕਾਹਤੇ ਦੇ ਰਹੇ ਹੈ? ਉਹ ਤਾਂ ਹੀ ਦੇ ਰਹੇ ਹੈ ਕਿ ਇਹਨਾਂ ਨੇ ਕੋਈ ਕੰਮ ਨਹੀਂ ਕਰਿਆ। ਲੋਕਾਂ ਨੇ ਇਹਨਾਂ ਨੂੰ ਆਪਣੇ ਹੱਥਾਂ ਤੇ ਚੱਕਿਆ ਤਾਂ ਆਪਣੀ ਪਲਕਾਂ ਤੇ ਬਿਠਾਇਆ ਤਾਂ ਕਿ ਕਿਤੇ ਨਾ ਕਿਤੇ ਪੰਜਾਬ ਦਾ ਕੁਝ ਸੁਧਾਰ ਕਰੂੰਗੇ, ਲੇਕਿਨ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਇੱਕ ਵੀ ਕੰਮ ਇਹਨਾਂ ਨੇ ਇਸ ਹਲਕੇ ਦੇ ਲਈ ਨਹੀਂ ਕਰਿਆ, ਕੋਈ ਪ੍ਰੋਜੈਕਟ ਨਹੀਂ ਲੈ ਕੇ ਆਏ। ਜਦ ਬੀਬਾ ਮੰਤਰੀ ਦੀ ਇਹ ਕੰਮ ਤਾਂ ਜਦ ਸਾਰੀ ਕੰਮ ਛੇ ਮਹੀਨੇ ਮਾ ਹੋ ਜਾਣੇ ਚਾਹੀਦੇ ਤੇ ਹੁਣ ਤਾਂ ਬੀਬਾ ਮੰਤਰੀ ਨੇ ਹੈਗੀ, ਹੁਣ ਤਾਂ ਕੱਲੀ ਐਮਐਲਏ ਹੈ। ਹੁਣ ਤਾਂ ਖਰੜ ਦੇ ਵਿੱਚ ਇਹਨਾਂ ਦੀ ਆਪਣੀ ਕਮੇਟੀ ਹੈ।
ਹੂੰ
ਇਹ ਜਿਹੜੇ ਕਹਿੰਦੇ ਤੇ ਚੁਟਕੀਆਂ ਮਾਰ ਕੇ ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ, ਉਹ ਪਾਰਟੀ ਕਾ ਸ਼ੁਰੂ ਹੋਣੀ ਹੈ? ਪਾਰਟੀ ਸ਼ੁਰੂ ਨਹੀਂ, ਪਾਰਟੀ ਤਾਂ ਖਤਮ ਹੋ ਗਈ।
ਹੂੰ
ਪਿੰਡਾਂ ਦੇ ਵਿੱਚ ਇਹਨਾਂ ਨੇ ਕੁਝ ਨਹੀਂ ਕਰਿਆ। ਅੱਜ ਖਰੜ ਦੇ ਵਿੱਚ ਨਾ ਬੱਸ ਸਟੈਂਡ ਹੈ, ਉੱਥੇ ਇੰਨੀ ਆਪਣਾ ਟ੍ਰੈਫਿਕ ਜਾਮ ਹੁੰਦੀ ਹੈ, ਇੰਨਾ ਪਾਣੀ ਖੜ੍ਹਦੇ, ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਲੋਕ ਉੱਥੇ ਲੰਘਦੇ ਹੈ, ਉਹਨਾਂ ਦੇ ਵਿੱਚ ਸਾਡੇ ਪੰਜਾਬ ਦੀ, ਸਾਡੇ ਖਰੜ ਹਲਕੇ ਦੀ ਬੇਇੱਜ਼ਤੀ ਹੋ ਰਹੀ ਹੈ ਯਾਰ, ਵੀ ਇਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੈ। ਇਸ ਹਲਕੇ ਦੇ ਵਿੱਚ ਦਸ ਸਾਲ ਰਾਜ ਰਿਹਾ ਹੈ ਆਮ ਆਦਮੀ ਪਾਰਟੀ ਦਾ, ਪਹਿਲਾਂ ਕਮਰ ਸੰਧੂ ਰਹੇ, ਹੁਣ ਅਨਮੋਲ ਗਗਨ ਮਾਨ ਹੈ, ਪਰ ਇਹਨਾਂ ਨੇ ਕੁਝ ਨਹੀਂ ਕਰਿਆ। ਕੁਝ ਇਹਨਾਂ ਦੀਆਂ ਅੰਨੀਆਂ ਭੇਡਾਂ ਅੱਜ ਵੀ ਫੇਸਬੁੱਕ ਤੇ ਇਨਕਲਾਬ ਜਿੰਦਾਬਾਦ, ਬਹੁਤ ਵਧੀਆ ਕੰਮ ਕਾਰ ਹੋ ਰਿਹਾ। ਮੈਂ ਉਹਨਾਂ ਅੰਨੀਆਂ ਭੇਡਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇੰਨੇ ਅੰਨ ਭਗਤ ਨਾ ਬਣੋ, ਪੰਜਾਬ ਦੇ ਹਿੱਤਾਂ ਦੀ ਗੱਲ ਕਰੋ, ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਪਾਰਟੀ ਬਾਜ਼ੀ ਉੱਪਰ ਉੱਠ ਕੇ।
ਪੰਜਾਬ ਅੱਜ ਮਰਨ ਦੇ ਕਿਨਾਰੇ ਹੋਇਆ ਵਾ ਏ, ਪਾਣੀ ਦੇ ਨਾਲ ਪੰਜਾਬ ਡੁੱਬ ਰਿਹਾ ਏ। ਅੱਜ ਉਹ ਕਿੱਥੇ ਆ? ਦਿੱਲੀ, ਮੈਂ ਤਾਂ ਦਿੱਲੀ ਵਾਲੇ ਤੇ ਹੈਰਾਨ ਹੈ ਯਾਰ, ਉਹ ਦਿੱਲੀ ਵਾਲੇ ਕਿੱਥੇ ਅੱਜ? ਉਹ ਜਿਹੜੇ ਇੱਥੇ ਫਿਰ ਰਹੇ ਤੇ ਪੰਜਾਬ ਨੂੰ ਲੁੱਟ ਖਸੁੱਟ ਕਰ ਰਹੇ ਤੇ, ਅੱਜ ਉਹ ਦਿੱਲੀ ਵਾਲੇ ਕਿੱਥੇ? ਦਿੱਲੀ ਵਾਲੇ ਨਹੀਂ ਨਜ਼ਰ ਆ ਰਹੇ ਕਿਤੇ।
ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਤੁਸੀਂ ਗੱਲ ਕਰਦੇ ਹੋ ਬਾਰ-ਬਾਰ, ਪਰ ਕਿਤੇ ਨਾ ਕਿਤੇ ਪੰਜਾਬ ਦੀਆਂ ਸੰਸਥਾਵਾਂ ਖੜੀਆਂ ਨੇ, ਪੰਜਾਬ ਦੇ ਕਾਰ ਸੇਵਾ ਵਾਲੇ ਜਿਹੜੇ ਡੇਰੇ ਨੇ ਉਹ ਖੜੇ ਨੇ, ਆਮ ਲੋਕ ਖੜੇ ਨੇ, ਕਿਤੇ ਨਾ ਕਿਤੇ ਪਿੰਡਾਂ ਵਾਲੇ ਲੋਕ ਗਰਾਹੀ ਲੈ ਕੇ ਆਪਣੇ ਪਿੰਡਾਂ ਦੇ ਜੋ ਟਰਾਲੀਆਂ ਲੈ ਕੇ ਰਸ- ਜੋ ਵੀ ਰਸਦਾਂ ਨੇ, ਜੋ ਉੱਥੇ ਚੀਜ਼ਾਂ ਚਾਹੀਦੀਆਂ ਨੇ, ਉਹ ਲੈ ਕੇ ਮੈਨੂੰ ਲੱਗਦਾ ਪਹੁੰਚ ਰਹੇ ਨੇ ਉੱਥੇ।
ਮੈਂ ਸ਼ੁਰੂ ਵਿੱਚ ਤੁਹਾਨੂੰ ਉਹੀ ਗੱਲ ਸ਼ੁਰੂ ਕਰੀ ਤੀ ਮੈਂ ਕਿ ਲੋਕ ਆਪਣੇ ਕੰਮ ਆਪ ਕਰ ਰਹੇ ਨੇ, ਜਿਹੜੇ ਸਰਕਾਰ ਨੇ ਕੰਮ ਕਰਨੇ ਆ ਉਹ ਲੋਕ ਕਰ ਰਹੇ ਨੇ, ਜਾਂ ਜਿਹੜੀਆਂ ਸਮਾਜਿਕ ਸੁਧਾਰ ਸੰਸਥਾਵਾਂ ਨੇ ਉਹ ਕਰ ਰਹੇ ਨੇ, ਜਾਂ ਸਮਾਜ ਸੇਵੀ ਵੀਰ ਕਰ ਰਹੇ ਨੇ। ਇਹ ਭਗਵੰਤ ਮਾਨ ਕਹਿੰਦਾ ਮੈਂ ਹੈਲੀਕਾਪਟਰ ਦੇਤਾ, ਮੈਂ ਐਂ ਦੇਤਾ, ਫਲਾਣਾ ਦੇਤਾ, ਕੁਝ ਨਹੀਂ ਦਿੱਤਾ ਯਾਰ। ਆਪਣੇ ਹਲਕੇ ਦਾ ਕਿਤੇ ਮੈਨੂੰ ਇਹ ਦੱਸੋ, ਆਪਣੇ ਹਲਕੇ ਦੀ ਐਮਐਲਏ ਨੇ ਕਿਸੇ ਪਿੰਡਾਂ ਦਾ ਦੌਰਾ ਕਰਿਆ? ਕੋਈ ਖਬਰ ਲੱਗੀ?
ਨਹੀਂ ਜਾਂਦੇ ਆ ਮੈਡਮ ਹੁਣੀ ਕੱਲ੍ਹ ਹਜੇ ਨਾਡੇ ਜਾ ਕੇ ਆਏ ਨੇ, ਪਤਾ ਨਹੀਂ ਕਿੰਨੇ ਲੱਖਾਂ ਦੀ ਗ੍ਰਾਂਟ ਦੇ ਕੇ ਆਏ ਨੇ, ਨਾਡੇ ਕੁਸ਼ਤੀ ਦੰਗਲ ਸੀਗੇ।
ਕੁਸ਼ਤੀ ਦੰਗਲ ਮਾ ਗਏ ਆ, ਜਿਹੜੇ ਲੋਕ ਪਾਣੀ ਗਿਲ ਮਰ ਰਹੇ ਉੱਥੇ ਤਾਂ ਨਹੀਂ ਗਏ।
ਹੂੰ
ਕੁਸ਼ਤੀ ਦੰਗਲ ਮਾ ਜਾਈ ਦਾ ਕੀ ਫਾਇਦਾ ਹੋ ਜਾਣਾ ਲੋਕਾਂ ਨੂੰ?
ਹੂੰ
ਲੋਕ ਤਾਂ ਪਾਣੀ ਮਾ ਡੁੱਬ ਕੇ ਮਰ ਰਹੇ ਆ।
ਨਹੀਂ, ਪਿੰਡ ਦੇ ਪੰਚਾਇਤ ਨੂੰ ਤਾਂ ਪੈਸੇ ਦੇ ਕੇ ਆਏ ਨੇ ਨਾ, ਗ੍ਰਾਂਟ ਤਾਂ ਦੇ ਕੇ ਆਏ।
ਫਿਰ ਉਹ ਪੈਸੇ ਲੱਗਣੇ ਵੀ ਚਾਹੀਦੇ, ਲੱਗੇ ਕਿੱਥੇ ਆ?
ਹੂੰ
ਹੁਣ ਕਹਿੰਦੇ ਆ ਵੀ ਬਰਸਾਤਾਂ ਦੇ ਬਾਅਦ ਕੰਮਕਾਰ ਸ਼ੁਰੂ ਹੋਣਾ ਏ।
ਹੂੰ
ਬਰਸਾਤਾਂ ਵੀ ਚਲੋ ਦੋ ਚਾਰ ਦਿਨ ਮਾ ਖਤਮ ਹੋ ਜਾਣੀਆਂ। ਦੇਖਦੇ ਆ ਕੰਮਕਾਰ ਇਹਨਾਂ ਦਾ ਪੂਰਾ ਹੁੰਦਾ ਜਾਂ ਨਹੀਂ ਹੁੰਦਾ। ਇਹਨਾਂ ਤੇ ਆਸ ਮੁਰਾਦ ਤਾਂ ਹੈ ਨਹੀਂ, ਜਿੱਕਣ ਇਹਨਾਂ ਨੇ ਪਿੱਛੇ ਤਿੰਨ ਸਾਲ ਕੱਢਤੇ, ਇਹ ਚੌਥਾ ਸਾਲ ਵੀ ਕੱਢ ਦੇਣਾ ਏ। ਮੇਰੇ ਖਿਆਲ ਇੱਥੇ ਕੋਈ ਕੰਮਕਾਰ ਨਹੀਂ ਹੋਣਾ ਹੈਗਾ। ਮੈਂ ਤਾਂ ਬੀਬਾ ਜੀ ਨੂੰ ਇੱਕੋ ਸੁਨੇਹਾ ਦੇਣਾ ਚਾਹੁੰਦਾ ਕਿ ਬੀਬਾ ਜੀ, ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਛੱਡ ਕੇ ਨਾ ਭੱਜਿਓ। ਅਗਰ ਤੁਹਾਡੇ ਵਿੱਚ ਅਣਖ ਗੈਰਤ ਹੈ, ਤੁਹਾਡੀ ਜ਼ਮੀਰ ਜਾਗਦੀ ਹੈ, ਤਾਂ ਹਲਕਾ ਛੱਡ ਕੇ ਨਾ ਭੱਜਿਓ। ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਦੀ ਇਲੈਕਸ਼ਨ ਲੜਿਓ, ਤਾਂ ਤੁਹਾਨੂੰ ਅਗਰ ਤੁਸੀਂ ਕੰਮ ਕਰੇ ਤਾਂ ਲੋਕ ਤੁਹਾਨੂੰ ਜਿਤਾ ਦੂੰਗੇ, ਅਗਰ ਤੁਸੀਂ ਨਹੀਂ ਕੰਮ ਕਰਿਆ ਤਾਂ ਲੋਕ ਤੁਹਾਨੂੰ ਜ਼ਮਾਨਤ ਜ਼ਬਤ ਕਰਕੇ ਇੱਥੇ ਤੇ ਭਜਾਉਂਗੇ।
ਹੂੰ
ਇਹ ਗੱਲ ਯਾਦ ਰੱਖਿਓ।
ਅਖੀਰ ਵਿੱਚ ਕੀ ਕਹਿਣਾ ਚਾਹੋਗੇ ਖਰੜ ਦੇ ਨਿਵਾਸੀਆਂ ਨੂੰ?
ਖਰੜ ਦੇ ਨਿਵਾਸੀ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਪਿਛਲੇ ਦਸ ਸਾਲਾਂ ਤੋਂ ਇਹਨਾਂ ਝੂਠੇ ਇਨਕਲੇਬੀਆਂ ਦੇ ਕੋਲ ਆਪਾਂ ਠੱਗੇ ਗਏ। ਇਹਨਾਂ ਦਾ ਖਹਿੜਾ ਛੱਡ ਦਿਓ, ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੈਗਾ। ਇਹ ਸਿਰਫ ਔਰ ਸਿਰਫ ਰੀਲਾਂ ਬਣਾਉਣੇ ਵਾਲੇ ਐ, ਫੁੱਦੂ ਬਣਾਉਣੇ ਵਾਲੇ ਐ, ਚੁਟਕਲੇ ਸੁਣਾਉਣੇ ਵਾਲੇ ਐ। ਇਹ ਲਪੋੜ ਸੰਖਿਆ ਇਹਨਾਂ ਦੇ ਕੁਆ ਲਓ ਜੋ ਮਰਜ਼ੀ, ਦੇਣੇ ਲੈਣੇ ਇਹਨਾਂ ਦੇ ਖਿਲਾਫ ਕੱਖ ਨਹੀਂ ਹੈਗਾ। ਤੁਸੀਂ ਸਿਰਫ ਆਪਣਿਆਂ ਨੂੰ ਚੁਣੋ ਜਿਨ੍ਹਾਂ ਨੇ ਪੰਜਾਬ ਦਾ ਭਲਾ ਕਰਨਾ ਹੈ। ਆਉਣੇ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਮੌਕਾ ਦਿਓ। ਇੱਥੇ ਤੇ ਜੋ ਵੀ ਕਾਂਗਰਸ ਪਾਰਟੀ ਵੱਲੋਂ ਜਿੱਤੂਗਾ, ਉਹਨੂੰ ਅਸੀਂ ਸਭ ਤੋਂ ਪਹਿਲਾਂ ਬਾਂਹ ਤੇ ਫੜ ਕੇ ਇੱਥੇ ਲੈ ਕੇ ਆਉਂਗੇ ਕਿ ਪਿੰਡਾਂ ਦੇ ਪੁਲ ਲਾਓ, ਪਿੰਡਾਂ ਦੀਆਂ ਸੜਕਾਂ ਬਣਾਓ, ਬਾਕੀ ਜਿਹੜੇ ਕੰਮ ਕਾਰ ਆ ਉਹ ਬਾਅਦ ਮਾ ਹੋਣਗੇ। ਬੇਸਿਕ ਸਹੂਲਤਾਂ ਲੋਕਾਂ ਦੀਆਂ ਇਹੀ ਹੁੰਦੀਆਂ ਤਾਂ ਕਿ ਲੋਕ ਸਵੇਰੇ ਉੱਠ ਕੇ ਜਦੋਂ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਆ, ਜੇ ਮੀਂਹ ਵੀ ਪੈਂਦਾ ਹੋਵੇ ਤਾਂ ਸੜਕਾਂ ਸਾਫ਼ ਸੁਥਰੀਆਂ ਹੋਣ, ਟੋਏ ਨਾ ਪਏ ਹੋਣ, ਗੱਡੀਆਂ ਨਾ ਟੁੱਟਣ, ਮੋਟਰਸਾਈਕਲਾਂ ਨਾ ਟੁੱਟਣ, ਐਕਸੀਡੈਂਟ ਨਾ ਹੋਣ। ਇਹ ਬੇਸਿਕ ਸਹੂਲਤਾਂ ਹੁੰਦੀਆਂ। ਲੋਕ ਹੋਰ ਕੁਝ ਨਹੀਂ ਮੰਗਦੇ, ਲੋਕਾਂ ਨੂੰ ਫ੍ਰੀ ਦੇ ਕੁਝ ਨਹੀਂ ਚਾਹੀਦਾ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਡਰਾਮੇ ਨਾ ਕਰੋ।
ਜਾਂਦੇ ਵੇਲੇ ਕੁਝ ਮਾੜਾ ਮੋਟਾ ਪੰਜਾਬ ਦਾ ਸਵਾਰ ਦਿਓ ਤਾਂ ਕਿ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਥੋੜਾ ਠੰਡਾ ਹੋ ਜਾਵੇ, ਨਹੀਂ ਲੋਕ ਤੁਹਾਤੋਂ ਬਹੁਤ ਹੀ ਜ਼ਿਆਦਾ ਦੁਖੀ ਹੈ। ਮੈਂ ਤਾਂ ਇਹੀ ਗੱਲ ਕਹੂੰਗਾ ਕਿ ਜਾਂਦੇ ਹੋਏ ਪੰਜਾਬ ਦਾ ਥੋੜਾ ਬਹੁਤਾ ਕੁਝ ਸੁਧਾਰ ਕਰ ਦਿਓ ਤਾਂ ਕਿ ਲੋਕ ਤੁਹਾਨੂੰ ਮਾੜਾ ਮੋਟਾ ਗੁੱਸਾ ਠੰਡੇ ਕਰਕੇ ਤੁਹਾਡੇ ਤੇ ਜਿਹੜੀ ਨਫ਼ਰਤ ਦੇ ਫੁੱਲ ਨਾ ਬਰਸਾਣ, ਥੋੜੇ ਪਿਆਰ ਦੀ ਵਰਖਾ ਤੁਹਾਡੇ ਤੇ ਕਰਨ।
ਕਹਿੰਦੇ ਜੀ ਕਾਂਗਰਸ ਵਾਲੇ 'ਚ ਬੜੇ ਪਾੜ ਪਏ ਹੋਏ ਨੇ, ਸਤਾਈ ਦੇ ਇਲੈਕਸ਼ਨ ਆ ਰਹੇ, ਪਰ ਕਿਤੇ ਨਾ ਕਿਤੇ ਚਾਰ ਪੰਜ ਉਮੀਦਵਾਰਾਂ ਦੇ ਨਾਮ ਆ ਰਹੇ ਨੇ, ਸ਼ਾਇਦ ਤੁਹਾਨੂੰ ਪਤਾ ਹੋਣਾ।
ਦੇਖੋ, ਰਾਈਟ ਰੱਖਣਾ ਸਭ ਦਾ ਹੱਕ ਹੈ। ਇਹ ਸੰਵਿਧਾਨਿਕ ਤੌਰ ਤੇ ਲੋਕਤੰਤਰ ਹੈ, ਆਪਾਂ ਕੋਈ ਵੀ ਹੱਕ ਰੱਖ ਰੱਖ ਸਕਦਾ, ਮੈਂ ਵੀ ਰੱਖ ਸਕਦਾ, ਤੁਸੀਂ ਵੀ ਆਜ਼ਾਦ ਤੌਰ ਤੇ ਰੱਖ ਸਕਦੇ ਹੋ, ਹਰ ਇੱਕ ਬੰਦਾ ਆਪਣਾ ਹੱਕ ਰੱਖ ਸਕਦਾ। ਜਿਹਨੂੰ ਵੀ ਪਾਰਟੀ ਮਿਲੂਗੀ, ਅਸੀਂ ਪਾਰਟੀ ਹੁਕਮ ਕਰੂੰਗੀ, ਜਿਹਨੂੰ ਵੀ ਜਿਹਨੂੰ ਵੀ ਪਾਰਟੀ ਟਿਕਟ ਦਊਗੀ, ਅਸੀਂ ਉਸ ਦੇ ਪਿੱਛੇ ਤੁਰਾਂਗੇ।
ਲੋਕ ਭਰੋਸਾ ਕਿਤੇ ਕਰਨਗੇ?
ਕਾਂਗਰਸ ਪਾਰਟੀ ਇਕਜੁੱਟ ਹੈ, ਕੋਈ ਕਲੇਸ਼ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ। ਜੋ ਹਾਈ ਕਮਾਂਡ ਆਰਡਰ ਕਰੂੰਗੀ, ਜਿੱਦਾਂ ਵੀ ਇੱਥੇ ਸਿਸਟਮ ਚੱਲੂਗਾ, ਸਾਰੇ ਉਹਦੇ ਪਿੱਛੇ ਤੁਰਨਗੇ, ਕੋਈ ਪਾੜ ਨਹੀਂ ਹੈਗਾ। ਇਹ ਸਿਰਫ ਵਿਰੋਧੀ ਪਾਰਟੀਆਂ ਜਾਣਬੁੱਝ ਕੇ ਇਲਜ਼ਾਮ ਲਾਉਂਦੀਆਂ, ਸਾਰੀਆਂ ਇੱਕ ਹੈ। ਜਦੋਂ ਦਿੱਲੀ ਲੋਕ ਸਭਾ ਦੇ ਵਿੱਚ ਸਾਡੇ ਐਮਪੀ ਇਕੱਠੇ ਹੋ ਕੇ ਜਾਂਦੇ ਹੈ ਤਾਂ ਵੀ ਉਹ ਇਕਜੁੱਟ ਹੋ ਕੇ ਜਾਂਦੇ ਆ, ਜਦੋਂ ਪੰਜਾਬ ਵਿਧਾਨ ਸਭਾ ਵਿੱਚ ਜਾਂਦੇ ਆ ਤਾਂ ਵੀ ਉਹ ਇਕੱਠੇ ਹੋ ਕੇ ਜਾਂਦੇ ਆ। ਸਭ ਕੁਝ ਇੱਕ ਹੈ। ਜੋ ਪਾਰਟੀ ਹਾਈ ਕਮਾਂਡ ਹੁਕਮ ਕਰੂੰਗੀ, ਜਿਹਨੂੰ ਵੀ ਟਿਕਟ ਦਊਂਗੀ, ਜਿਹੜਾ ਵੀ ਸੀਐਮ ਚਿਹਰਾ ਹੋਊਗਾ, ਸਾਰੀ ਪਾਰਟੀ ਕਾਂਗਰਸ ਪਾਰਟੀ ਦਾ ਝੰਡਾ ਉਹਨਾਂ ਦੇ ਪਿੱਛੇ ਲੈ ਕੇ ਬੁਲੰਦ ਕਰੂੰਗੀ।
ਠੀਕ।